ਸੱਤੀ ਨੌਜਵਾਨ ਜਰਗੜੀ ਵਾਲਾ ਸਾਊਂਡ ਵਾਲਾ ਦੇਖੀ ਬਾਈ ਅੜ ਕੇ ਨੇੜੇ ਰਹੇ ਹੁਣ ਆਹੀ ਮੌਕਾ ਗਾ ਜਿਹੜਾ ਖੇਡਦਾ ਕਬੱਡੀ ਮੇਰੇ ਮਿੱਤਰੋ। ਇਹਨੇ ਕਹਿੰਦੇ ਪਿਛਲੇ ਦਿਨੀ ਬੁਲਟ ਵੀ ਜਿੱਤਿਆ। ਭੂਲਣ ਦੀ ਟੀਮ ਇਧਰਲੇ ਪਾਸੇ ਖੇਡ ਰਹੀ ਹੈ, ਆਓ ਦੂਜੇ ਪਾਸੇ ਮੁੰਡੇ ਚੱਠੇ ਵਾਲੇ ਦੇ ਆ, ਚੋਟੀ ਦਾ ਮੈਚ ਆ। ਆਓ ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ, ਆਓ ਨਿੱਤਰੂ ਬੜੇਵੇਂ ਖਾਣੀ। ਇੱਕ ਪਾਸੇ ਕੀਪਾ, ਪਰ ਸੱਤੀ ਜਰਗੜੀ ਵਾਲਾ ਨੰਬਰ ਭੂਲਣ ਹੀ ਡੋਲਦਾ ਹੋਇਆ। ਸਿਲਵਾ ਵਾਲਾ ਕਾਲੀ ਆ ਗਿਆ ਦੀਪੂ, ਕਾਲੀ ਆ ਗਿਆ।
ਲਓ ਸਾਹਮਣੇ ਇਸ ਲਈ ਕਹਿੰਦੇ ਕਾਲੀ ਸਿੱਧਵਾਂ ਵਾਲਾ ਮੇਰੇ ਵੀਰੋ ਰੇਡ ਪਾਉਣ ਦੇ ਲਈ ਵਧਿਆ। ਓਏ ਭੁੱਲਣ ਵਾਲਿਓ, ਜੇ ਜਿੱਤਣਾ ਕੱਪ ਕੋਟ ਫੱਤੇ ਦਾ ਜੱਫੇ ਲਾਉਣੇ ਪੈਣੇ ਆ। ਆਓ ਸਾਹਮਣੇ ਪਰ ਕਾਲੀ ਰਬੜ ਨੂੰ ਵਾਧਾ ਤੁਰਿਆ ਆਉਂਦਾ ਆਪਣੀ ਟੀਮ ਦੇ ਹਿੱਸੇ।
ਆ ਆ ਭੂਲਣ ਦੇ ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨਹੀਂ, ਸ਼ੇਰਾ ਜੀ ਪਲੀਜ਼ ਇਹਨਾਂ ਨੂੰ ਬਿਠਾ ਦਿਓ।
ਭਾਈ ਮੈਂ ਇੱਕ ਬੇਨਤੀ ਕਰਦਾ, ਦੇਖੋ ਅਸੀਂ ਵੀ
ਸੋ ਮੇਰੀ ਬੇਨਤੀ ਹੈ, ਜਿਹਨਾਂ ਦੀ ਕੋਈ ਡਿਊਟੀ ਨਹੀਂ ਉਹ ਪਲੀਜ਼ ਬੈਠ ਜਾਣਗੇ।
ਅਸੀਂ ਵੀ ਸਾਈਡ ਤੇ ਆ ਗਏ ਆ
ਆ ਲਾਈਵ ਵਾਲੇ ਵੀ ਬਾਈ ਬਹਿ ਕੇ ਤੁਸੀਂ ਪਲੀਜ਼, ਵੀਡੀਓਗ੍ਰਾਫੀ ਵਾਲੇ ਬੈਠ ਬਹਿ ਜਾਓ ਹੁਣ ਬਾਈ ਬਣ ਕੇ, ਹੁਣ ਕੰਧ ਕੱਢ ਕੇ ਨਾ ਖੜੋ ਤੁਸੀਂ।
ਭਾਈ, ਅਸੀਂ ਵੀ ਸਾਈਡ ਤੇ ਆ ਗਏ। ਮੇਰੇ ਭਰਾਵਾਂ ਨੂੰ ਬੇਨਤੀ ਹੈ, ਇਹ ਬਾਈਆਂ ਨੇ ਕਹਿੰਦਾ ਹਾਂ ਅਸੀਂ ਵੀ ਸਾਈਡ ਤੇ ਆ ਗਏ, ਕਿਉਂਕਿ ਫਿਰ ਕਈ ਵਾਰ ਮਾੜੇ ਜਿਹੇ ਪੁਆਇੰਟ ਪਿੱਛੇ ਰੌਲਾ ਨਾ ਪੈ ਜੇ। ਲਓ ਮੋਗਾ ਹਰਿਆਣੇ ਵਾਲਾ ਕਬੱਡੀ ਪਾਉਣ ਲਈ ਵਾਧਾ ਹੋਇਆ, ਬੜੀ ਦੂਰੋਂ ਚੱਲ ਗਿਆ ਜੀਤ ਕੋਲ, ਪਰ ਇਧਰਲੇ ਪਾਸੇ ਨੌਜਵਾਨ ਜਦ ਇੱਕ ਨੰਬਰ ਆਪਣੀ ਟੀਮ ਦੇ ਲਈ ਮੋਗਾ ਭੂਲਣ ਦੀ ਟੀਮ ਲਈ ਜੋੜਦਾ ਪੁੱਗਾ ਆ ਗਿਆ ਦੀਪੂ, ਚੱਕ ਲਾ ਬਾਈ ਫਿਰ।
ਲਓ ਸਾਹਮਣੇ ਕਹਿੰਦੇ ਰੇਡ ਪੈ ਗਈ ਮੇਰੇ ਵੀਰੋ। ਇਹ ਮੁੰਡਾ ਕਹਿੰਦੇ ਯੂਰਪ ਵੀ ਖੇਡਿਆ, ਇਹ ਕਹਿੰਦੇ ਨਿਊਜ਼ੀਲੈਂਡ ਵੀ ਖੇਡਿਆ, ਇਸ ਵਾਰੀ ਸ਼ਾਇਦ ਹੋ ਸਕਦਾ ਓਏ ਆਸਟ੍ਰੇਲੀਆ ਜਾਊਗਾ ਔਰ ਕੈਨੇਡਾ ਵਾਲੇ ਵੀ ਮਗਰ ਮਗਰ ਫਿਰਦੇ ਆ ਨੀਟੂ ਕੰਗ ਹੁਣੀ। ਔਰ ਸਾਹਮਣੇ ਵੇਖਦਾ ਵੀ ਬੁੱਗਾ ਚੱਠੇ ਵਾਲੇ ਦਾ, ਔਰ ਦੂਜੇ ਪਾਸੇ
ਹਾਂ ਉਧਰ ਰਜਿੰਦਰ ਸਿੰਘ ਜੀ ਢਿੱਲੋਂ ਸਾਹਿਬ ਕਹਿੰਦੇ ਵੀ ਜਿੰਨੇ ਵੀ ਜੱਫੇ ਸਾਡੇ ਬਾਈ ਕੀਪਾ ਲਾਊਗਾ, ਹਰ ਇੱਕ ਜੱਫੇ ਦਾ ਉਹਨਾਂ ਵੱਲੋਂ ਪੰਜ ਸੌ ਰੁਪਈਆ। ਆਓ ਦੇਖਦਾ ਮੇਰੇ ਮਿੱਤਰੋ, ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ। ਆਓ ਨਿੱਤਰੂ ਬੜੇਵੇਂ ਖਾਣੀ, ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ। ਹੁਣ ਨਿੱਤਰੂ ਬੜੇਵੇਂ ਖਾਣੀ। ਬੱਬੂ ਆਸਟ੍ਰੇਲੀਆ ਨੂੰ ਭੇਜ ਦੇ, ਕਾਕੇ ਬਾਈ ਨਾਲ ਸੰਪਰਕ ਕਰ ਲਿਆ ਗਏ। ਲਓ ਜਰਗੜੀ ਵਾਲਾ ਸੱਤੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਸੱਤੀ ਸੱਤੀ ਜਰਗੜੀ ਦੀ ਕਹਿੰਦੇ ਚੋਟੀ ਦੀ ਟੀਮ ਰਹੀ ਆ, ਵੱਡੇ ਵੱਡੇ ਕੱਪ ਜਿੱਤਦੀ ਮੇਰੇ ਵੀਰੇ ਨਰੋਲ ਪਿੰਡ ਮਾਰਦੀ। ਲਾਓ ਭੁੰਗੜ ਵਾਲਿਆ ਫੜ ਗੁੱਟ, ਪਰ ਸੰਦੀਪ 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 ਏ ਸੰਦੀਪ ਹੋ ਸੰਦੀਪ
ਏ ਆ ਬੱਲੇ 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 ਬੱਲੇ, ਇੱਥੇ ਰੱਖ ਸੰਦੀਪ ਆ
ਓ ਸਿਰਾ ਓਏ ਗੱਭਰੂਆ।
ਤੂੰ ਹੈ ਕਿੱਥੇ?
ਉਹ ਦਰਸ਼ਕ ਵੀਰੋ, ਮੈਚ ਕਿਵੇਂ ਲੱਗ ਰਿਹਾ ਫਿਰ?
ਚੋਟੀ ਦਾ ਮੈਚ ਆ,
ਹੱਲਾ ਬੋਲਾ, ਕੀ ਬਾਤ ਹੈ।
ਕਿਆ ਬਾਤ ਹੈ ਬਾਈ। ਸੰਦੀਪ ਸਾਡਾ ਵੀਰ ਆ, ਕੋਠੀਆਂ ਦਾ ਭਰਾ ਹੈ। ਉਹ ਕਹਿੰਦਾ ਸੰਦੀਪ ਦੇ ਲਈ ਇੱਕ ਹਜ਼ਾਰ ਰੁਪਈਆ ਗਾ, ਬਹੁਤ ਧੰਨਵਾਦ ਹੈ।
ਬਾਈ ਨਿੰਦੀ ਰੰਧਾਵਾ ਜੀ, ਉਹਨਾਂ ਵੱਲੋਂ ਵੀ ਜਿਹੜੇ ਬਾਈ ਸੰਦੀਪ ਦੇ ਲਈ ਪੈਸੇ ਆ ਗਏ, ਬਹੁਤ ਧੰਨਵਾਦ ਕਰਦੇ ਆ। ਖਾਨ ਸਾਹਿਬ, ਇਹ ਮੈਂ ਦੇਖਦਾ ਵੀ ਤੁਸੀਂ, ਕਿਉਂਕਿ ਮੈਨੂੰ ਪਤਾ ਇਹ ਪੈਸੇ ਜੇ ਕੋਈ ਪਲੇਅਰ ਹੈਗਾ ਕਿਰਪਾ ਕਰਕੇ ਆ ਕੇ ਲੈ ਜਾਓ ਮੇਰੇ ਵੀਰਾਂ, ਚੋਟੀ ਦਾ ਮੈਚ ਹੈ। ਧੰਨਵਾਦ ਆ ਸਾਡੇ ਵੀਰ ਕੋਠੀਆਂ ਵਾਲੇ ਸੰਦੀਪ ਦਾ, ਉਧਰ ਨਿੰਦੀ ਬਾਈ ਦਾ। ਲਓ ਮੂੰਗਾ ਹਰਿਆਣੇ ਵਾਲਾ ਫੇਰ ਕਬੱਡੀ ਪਾਉਣ ਲਈ ਵਧਿਆ ਹੋਇਆ, ਇੱਕ ਪਾਸੇ ਨੌਜਵਾਨ ਏ
ਕੀਪਾ ਕੀਪਾ, ਓਏ ਫੜ ਲਾ ਗੁੱਟ ਮੂੰਗੇ ਦਾ। ਉਹ ਮੂੰਗਾ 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 ਵੀ ਰਬੜ ਨੂੰ ਵਾਧਾ ਕਰਿਆ ਜਾਂਦਾ ਮੇਰੇ ਵੀਰੋ। ਅਗਲੀ ਕਬੱਡੀ ਪਾਉਣ ਦੇ ਲਈ ਬੁੱਗਾ ਬੁੱਗਾ। ਦੂਜੇ Semi final ਦੀਆਂ ਟੀਮਾਂ ਗਰਾਊਂਡ 'ਚ ਆ ਜਾਣ। ਵੱਡਾ ਧੰਨਵਾਦ ਆ। ਲਾਓ ਰਮਣਿਆ ਸੌਣ ਵਾਲਿਆ, ਕਰਦੇ ਕਿਰਪਾ ਪਈ ਕਬੱਡੀ ਆ ਕੰਤੀ।
ਆਓ ਬੁੱਗਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਉਧਰਲੇ ਪਾਸੇ ਰੱਜੀ ਵਰਗੇ ਕਣਮੀ ਵਰ ਗਿਆ, ਮੁੰਡੇ ਟੌਪ ਦੇ ਪਲੇਅਰ ਹੈ, ਪਰ ਬੁੱਗਾ ਨੰਬਰ ਬਾਟਾ ਮਾਰਦਾ ਤਾਂ ਤੂੰ ਨੇੜੇ ਹੋਇਆ ਮਾੜਿਆ ਇਧਰ, ਕਿਉਂਕਿ ਤੁਹਾਨੂੰ ਮੈਂ ਦੱਸਾਂ ਵੱਡੇ ਸਰਕਾਰ ਆ। ਬਾਈ ਕਹਿੰਦੇ ਚੋਟੀ ਦਾ ਮੈਚ ਹੈ। ਹਰਜਿੰਦਰ ਸਿੰਘ ਜੀ ਢਿੱਲੋਂ ਸਾਹਿਬ ਕਹਿੰਦੇ ਪੰਜ ਸੌ ਭੂੰਦਰ ਵਾਲੇ ਕੀਪੇ ਦਾ ਆਹ ਕਿਤੇ ਮੂੰਗੇ ਦੀ ਟੱਕਰ ਨਾ ਮੇਰਾ ਵੀਰੋ, ਇਧਰ ਭੂੰਦਰ ਵਾਲੇ ਕੀਪੇ ਨਾ ਹੋਏ, ਫੇਰ ਦੇਖੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜੂ।
ਓਏ ਕੀਪਾ ਤਿਆਰ ਹੋ ਗਿਆ ਮੂੰਗਿਆ। ਆਹ ਪਾਤੀ ਕਬੱਡੀ ਮੂੰਗੇ ਨੇ, ਹੁਣ ਪਤਾ ਲੱਗ ਜੂ ਖਾਦੀ ਖੁਰਾਕ ਦਾ। ਓਏ ਕੀਪੇ ਦਾ ਗੁੱਟ ਫੜਨਾ ਦੁਨੀਆ ਵਿੱਚ ਆਜੂ, ਕੋਟ ਫੱਤੇ ਚ ਭੰਗੜੇ ਪੈ ਜਾਣਗੇ। ਜਾਦੂ ਕਹਿੰਦਾ ਮੈਨੂੰ ਛੱਡੋ, ਜਾਦੂ ਕਹਿੰਦਾ ਮੈਨੂੰ ਛੱਡੋ।
ਵਾਹ,
ਨੰਬਰ ਰੇਡਰ ਦਾ ਹੈ। ਚੱਲ ਵੀ ਕਾਲੀ
ਦੀ ਟੱਕਰ ਕਿਤੇ ਸੰਦੀਪ ਨਾਲ ਜਾਂ ਭੂਤਲ ਵਾਲੇ ਨਾਲ ਹੋਵੇ, ਫੇਰ ਦੇਖੀ ਉਹਦੇ ਨਾਲ ਮੇਚਾ ਜਾਂ ਬਣਦਾ ਇਹਦਾ।
ਉਹ ਸਕਰੀਨ ਤੇ ਝਾਤ ਮਾਰ, ਥੋੜਾ ਹੀ ਫਰਕ ਹੈ। ਜੇ ਜੇ ਕਿਤੇ ਉੱਨੀ ਇੱਕੀ ਹੋ ਗਈ ਤਾਂ ਜਵਾਲਾ ਚੱਠੇ ਵਾਲਾ ਰਾਜਸਥਾਨੀ ਲੱਗੂ ਇਹਨਾਂ ਨੂੰ।
ਮੂੰਗਾ ਮੂੰਗਾ ਇਹ ਰਾਜਸਥਾਨ ਪਰ ਬਗਾਨੇ ਕਹਿੰਦੇ ਵੀ ਬੜੀ ਦੂਰੋਂ ਖੇਡਣ ਆਏ ਨੇ। ਮੂੰਗਾ ਤੇ ਦੂਜੇ ਪਾਸੇ ਜਾਦੂ।
ਇਹ ਇਹ ਆਓ ਓ ਸਿਰਾ ਗੱਭਰੂ।
ਏ ਆ ਏ ਆ ਏ ਆ, ਉਹ ਕੀ ਹਾਲ ਚਾਲ ਹੈ ਕੋਟ ਫੱਤੇ ਵਾਲਿਓ? ਕਿਆ ਬਾਤ ਹੈ, ਕਿਆ
ਹਲੇ ਗੱਲ ਨਹੀਂ ਬਣੀ, ਹੁਣ ਪੁੱਛ ਓਏ ਕੋਟ ਫੱਤੇ ਵਾਲੋ ਕੀ ਹਾਲ ਚਾਲ ਆ?
ਕਿਆ ਬਾਤ ਹੈ। ਲੈ ਨਬੀ ਭਾਈ, ਆਹ ਰੇਟ ਤੇ ਵੀ ਬਾਹਲਾ ਕੁਝ ਹੋਣਾਗਾ, ਆਹ ਰੇਟ ਤੇ ਵੀ ਬਾਹਲਾ ਕੁਝ ਹੋਣਾਗਾ।
ਹਾਂ, ਉਧਰ ਗੱਬਰ ਕੈਨੇਡਾ ਕੁਠਾਲਾ ਗਰੁੱਪ ਲਾਡੀ ਟਿਕਾਣਾ।
ਏ ਏ ਚੱਕ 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 ਚੱਕ, ਉਹ ਕੀ ਹਾਲ ਚਾਲ ਆ ਟਰਾਲੀਆਂ ਵਾਲਿਓ?
ਏ ਏ ਏ ਚੱਕ ਚੱਕ ਚੱਕ।
ਉਹੀ ਕੰਮ ਹੋ ਗਿਆ।
ਇੱਧਰਲਿਆਂ ਨੂੰ ਤਾਂ ਪੁੱਛ ਲਿਆ, ਇੱਧਰਲਿਆਂ ਨੂੰ ਵੀ ਪੁੱਛ ਲਾ। ਉਹ ਸਟੇਜ ਵਾਲਿਓ ਕੀ ਹਾਲ ਚਾਲ ਆ?
ਕਿਆ ਬਾਤ ਹੈ।
ਠੀਕ ਹੈ, ਠੀਕ ਹੈ। ਸੱਤੀ ਜਰਗੜੀ ਵਾਲਾ ਇਸ ਵੇਲੇ ਅੱਜ ਸੋਨੀ ਕੋਟ ਫੱਤੇ ਵਾਲੇ ਦਾ ਕੱਪ ਵੀਹਾਂ ਤੇ ਹੋਊਗਾ ਮੇਰੇ ਵੀਰੋ, ਵੀਹਾਂ ਤੇ ਹੋਊਗਾ। ਜੇ ਚੈੱਕ ਕਰੀਏ ਕਾਫੀ ਮੇਰੇ ਵੀਰ ਜੁੜੇ ਆ, ਬਹੁਤ ਬਹੁਤ ਧੰਨਵਾਦ। ਉਧਰ ਜਲਾਲ ਵਾਲਾ ਰੁਪਿੰਦਰ ਵੀ ਕਹਿੰਦਾ ਉੱਨੀ ਵੀਹ ਨੂੰ ਧੱਕ ਪਊਗੀ। ਆਓ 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 ਆਓ, action action Action.
ਹਾਂ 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 ਹਾਂ, action action. ਆ ਸਾਡੇ ਨਾਲ ਟੇਢਾ ਟੇਢਾ ਝਾਕਣਾ ਮਿੱਤਰਾ, ਅਸੀਂ ਟੇਢੇ ਟੇਢੇ ਝਾਕਣੋ।
ਅਸੀਂ ਤੇਰੇ ਝਾਕਣੋਂ ਹਟਾਏ ਹੋਏ ਆ।
ਟੇਡੇ ਟੇਡੇ ਝਾਕੜੋਂ ਹਟਾਏ ਹੋਏ ਆ। ਲਓ ਕਹਿੰਦੇ ਸਿੱਧਵਾਂ ਵਾਲੇ ਕਾਲੀ ਦੀ ਫੇਰ ਕਬੱਡੀ। ਬਾਈ ਨਵੀਂ ਕਹਿੰਦਾ ਦੋ ਹਜ਼ਾਰ ਰੁਪਇਆ ਦੇ ਦਾਂਗੇ ਜੇ ਹੁਣ ਜੱਫਾ ਲਾਤਾ।
ਇਸ ਜੱਫੇ ਤੋਂ ਖੁਸ਼ ਹੋ ਕੇ ਦਿਲਬਾਗ ਮਲੇਸ਼ੀਆ ਜੀ ਭੁੰਦੜ ਵਾਲਿਆਂ ਵੱਲੋਂ ਪੰਜ ਸੌ ਆਇਆ ਜਾਦੂ ਲਈ। ਕਾਲੀ ਕਾਲੀ।
ਏ ਕਿਆ
ਓਏ ਸਕਰੀਨ ਤੇ ਝਾਤ ਮਾਰੋ।
ਸਾਢੇ ਦਸ, ਦਸ, ਸਾਢੇ ਦਸ, ਦਸ। ਕਿਉਂ ਨਵੀਂ ਬਾਈ, ਠੀਕ ਆ ਕੰਮ? ਕਾਕੇ ਬਾਈ ਨੂੰ ਪੁੱਛ, ਗੱਬਰ ਨੂੰ ਪੁੱਛ।
ਉਹ ਕਹਿੰਦੇ ਭੂਲਣ ਵਾਲਿਆਂ ਦਾ ਜੱਫਾ ਦੋ ਹਜ਼ਾਰ ਦਾ। ਗੱਬਰ Canada, Kathala group, Ladi Tiwana Canada, gold Canada, Mintu Canada, Babbu Australia, Kaka Canada, Mintu, Nikku, Vicky Australia, Goli Canada, Shahi Canada, Mani Canada, Harman Canada, Khan Kotfatta Mandeep, Jinder Suri ਪ੍ਰਧਾਨ, ਦੋ ਹਜ਼ਾਰ ਦਾ ਜੱਫਾ ਇਹਨਾਂ ਵੀਰਾਂ ਵੱਲੋਂ ਮੇਰੇ ਵੀਰੋ।
ਇੱਥੇ ਇਹ, ਇੱਥੇ ਇਹ, ਇੱਥੇ ਇਹ, ਇੱਥੇ। ਕਿਆ ਬਾਤ ਹੈ, ਕਿਆ ਬਾਤ ਹੈ।
ਕੰਤੀ ਬਾਈ, ਉਹ ਗੱਲ ਹੋ ਗਈ ਵੀ ਗੱਭਰੂ ਕਬੱਡੀ ਖੇਡਦੇ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ।
ਆਹ ਰੇਡ ਤੇ ਗਿਆਰਾਂ ਸੌ ਗਗਨ ਵਿਛਾਣੇ ਵੱਲੋਂ, ਸਾਰੇ ਸਾਥੀਆਂ ਵੱਲੋਂ ਬੁੱਗੇ ਦੀ ਰੇਡ ਤੇ।
ਇਹ ਆਓ ਬੁੱਗਾ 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 ਬੁੱਗਾ। ਸਾਢੇ ਸਾਢੇ ਗਿਆਰਾਂ, ਗਿਆਰਾਂ, ਸਾਢੇ ਗਿਆਰਾਂ, ਗਿਆਰਾਂ।
ਮੱਟੀ ਮੱਟੀ ਅਮਰੀਕਾ, ਸੰਦੀਪ ਕੋਠੀਆਂ ਵਾਲਾ, ਰਾਮਗੜ੍ਹ ਭੁੰਦੜ ਵਾਲਾ, ਭੁੰਦੜ ਵਾਲੇ ਸੰਦੀਪ ਦੇ ਲਈ ਪੰਦਰਾਂ ਸੌ ਭੇਜਦਾ ਹੈ। ਉਹ ਸਕਰੀਨ ਤੇ ਦੇਖੋ, ਮੈਂ ਕਹਿੰਦੇ ਹੁੰਦੇ ਨਾ ਭੂਕੜੇ ਦੀ ਠਾਨੀ ਫਸ ਗਈ, ਠਾਨੀਆਂ ਠੂਨੀਆਂ ਤਾਂ ਬੰਦ ਹੋ ਗਿਆ, ਹੁਣ ਤਾਂ ਢਾਲੇ ਚੱਲ ਪਏ, ਢਾਲੇ ਫਸ ਗਏ।
ਹਾਏ ਹਾਏ, ਖਾਨੋ ਆਓ ਚੋਟੀ ਦਾ ਮੈਚ ਹੈ। ਜਿਵੇਂ ਕਹਿੰਦੇ ਹੁਣ ਅੱਜ ਕੱਲ ਚੱਲਦਾ ਹੈ ਕੀ ਮਿੱਤਰਾ, ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ।
ਹੋ ਜਾ ਖਾਨ ਪਾਸੇ, ਹੱਲਾ ਗੁੱਲਾ ਹੱਲਾ ਗੁੱਲਾ। ਗੱਬਰ ਕੈਨੇਡਾ, ਅਮਰੀਕਾ ਚਲਾ ਗਿਆ ਗੱਬਰ, ਉਹ ਵੀ ਨਾਲ ਜੁੜਿਆ ਹੋਇਆ ਬੈਠਾ।
ਇਹ ਉਹ
ਇਹ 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 ਹੋ ਕੁਛ, ਇਹ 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 ਆ ਆ ਆ ਆ ਆ ਓਏ ਸਿਰਾ, ਓਏ ਗੱਭਰੂਓ, ਓਏ ਕੋਟ ਫੱਤੇ ਵਾਲਿਓ, ਕੀ ਹਾਲ ਚਾਲ ਆ?
ਇਹ ਹਾਂ ਹਾਂ,
ਮੈਂ ਆਖਿਆ ਸੀ ਉੱਨੀ ਇੱਕੀ ਨਾ ਹੋ ਜੇ।
ਬਹੁਤ ਤਕੜਾ ਮੁਕਾਬਲਾ, ਬਹੁਤ ਤਕੜਾ ਮੁਕਾਬਲਾ।
ਕਿਆ ਬਾਤ ਹੈ, ਕਿਆ ਬਾਤ ਹੈ। ਨਵੀਂ ਬਾਈ, ਕਾਕੇ ਬਾਈ ਖਾਨ ਖੁਸ਼ ਹੋ।
ਉਹ ਦਰਸ਼ਕ ਵੀਰੋ, ਬਣ ਗਈ ਗੱਲ ਕਿਹਦੀ, ਇੱਕ ਵਾਰੀ ਵੱਡੀ ਸਾਰੀ ਤਾੜੀ ਮਾਰ ਕੇ ਦੱਸਿਓ ਜਰਾ,
ਆ ਸੋਨੀ ਬਾਈ, ਆਪਾਂ ਨਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਜਕਾਰਾ ਛੱਡਣ ਲੱਗੇ ਕਿ ਜਕਾਰਾ।
ਕਿਉਂਕਿ ਕੰਤੀ ਬਾਈ ਅੱਜ ਪੰਜਾਬ ਦੇ ਵਿੱਚ ਜੇ ਨਿਗਾਹ।